ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੈ ਚੂਕੇ ਸਗ ਸੋ ਸਭ ਸੋਗ ਸੰਤਾਪੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੱਲ੍ਹ ਤੱਕ ਆਪਾਂ ਜੋ ਗੁਰਬਾਣੀ ਸ਼ਬਦ ਦੀ ਵਿਚਾਰ ਕੀਤੀ, ਜੋ ਵਿਆਖਿਆ ਕੀਤੀ ਹੈ, ਜੋ ਆਪਣੇ ਤੇ ਮਹਾਰਾਜ ਨੇ ਬਖਸ਼ਿਸ਼ ਕੀਤੀ ਸੀ, ਸੋ ਆਪਾਂ ਜਿਹੜਾ ਚੌਂਹਠਵਾਂ ਪੈਂਹਠਵੇਂ ਸ਼ਬਦ ਤੱਕ ਆਪਾਂ ਸ਼ਬਦ ਤੇ ਵਿਚਾਰ ਕੀਤੀ ਸੀ, ਹੁਣ ਉਸ ਤੋਂ ਅੱਗੇ ਪੈਂਹਠਵਾਂ ਜਿਹੜਾ ਸ਼ਬਦ ਹੈ ਸ੍ਰੀ ਰਾਗ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੀ, ਗੁਰੂ ਰਾਮਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਇਹ ਗੁਰਬਾਣੀ ਹੈ ਤੇ ਇਹ ਅੰਗ ਉਨਤਾਲੀ ਤੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਰਜ ਕੀਤੀ ਹੈ। ਸੋ ਆਪਾਂ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ, ਸੰਗਤ ਆਸ਼ੀਰਵਾਦ ਦੇਵੇ ਤੇ ਆਪਾਂ ਇਹ ਜੋ ਸ਼ਬਦ ਦੀ ਵਿਚਾਰ ਹੈ, ਵਿਆਖਿਆ ਹੈ, ਸ਼ਬਦਾਰਥ ਹੈ, ਸ਼ੁਰੂ ਕਰ ਸਕੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਚੌਥਾ ਘਰ ਪਹਿਲਾ। ਮੈਂ ਮਨ ਤਨ ਬਿਰਹੋ ਅਤਿ ਅਗਲਾ, ਕਿਉ ਪ੍ਰੀਤਮ ਮਿਲੈ ਘਰ ਆਏ। ਜਾਂ ਦੇਖਾਂ ਪ੍ਰਭ ਆਪਣਾ, ਪ੍ਰਭ ਦੇਖਿਆ ਦੁਖ ਜਾਏ। ਜਾਏ ਪੁੱਛਾਂ ਤਿਨ ਸੱਜਣਾ, ਪ੍ਰਭ ਕਿਤ ਬਿਧ ਮਿਲੈ ਮਿਲਾਏ। ਸ੍ਰੀ ਰਾਗ ਮਹੱਲਾ ਚੌਥਾ ਘਰ ਪਹਿਲਾ। ਸ੍ਰੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਤੇ ਇਹਨੂੰ ਰਾਗ ਤਾਲ ਦੇ ਪਹਿਲੇ ਘਰ ਦੇ ਵਿੱਚ ਕੀਰਤਨ ਕਰਨ ਵਾਸਤੇ, ਰਾਗੀ ਸਿੰਘਾਂ ਨੂੰ ਗਾਇਨ ਕਰਨ ਵਾਸਤੇ ਹੁਕਮ ਕੀਤਾ ਗਿਆ ਹੈ। ਮੈਂ ਤਨ ਬਿਰਹੋ, ਮੈਂ ਮਨ ਤਨ ਬਿਰਹੋ ਅਤਿ ਅਗਲਾ, ਕਿਉ ਪ੍ਰੀਤਮ ਮਿਲੇ ਕਰ ਆਏ।
ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕੇ ਹਉ ਬਿਰਹੁ ਜਾਲੀ। ਜਦੋਂ ਕੋਇਲ ਨੂੰ ਪੁੱਛਿਆ ਨਾ ਕਿ ਤੂੰ ਇੰਨੀ ਕਾਲੀ ਕਿਉਂ ਆ, ਉਹ ਕਹਿੰਦੀ ਮੈਂ ਆਪਣੇ ਪਿਆਰੇ ਦੇ, ਆਪਣੇ ਪਰਮੇਸ਼ਰ ਦੇ, ਆਪਣੇ ਪਤੀ ਦੇ ਵਿਯੋਗ ਦੇ ਵਿੱਚ ਹੀ ਬੋਲ ਬੋਲ ਕੇ ਯਾਦ ਕਰ ਕਰਕੇ ਮੇਰਾ ਰੰਗ ਕਾਲਾ ਹੋਇਆ ਪਿਆ ਹੈ। ਸੋ ਇਸ ਤਰ੍ਹਾਂ ਮੈਂ ਮਨ ਤਨ ਬਿਰਹੋ ਅਤ ਅਗਲਾ, ਮੈਨੂੰ ਬਹੁਤ ਹੀ ਜ਼ਿਆਦਾ ਸਿਰੇ ਦਾ ਬਿਰਹਾ ਲੱਗਾ ਹੋਇਆ ਹੈ ਕਿ ਮੈਂ ਕਿਉਂ ਪ੍ਰੀਤਮ ਮਿਲੇ ਘਰ ਆਏ, ਕਿਸ ਤਰ੍ਹਾਂ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਮੇਰਾ ਪਤੀ ਪਰਮੇਸ਼ਰ ਮੇਰੇ ਘਰ ਆ ਕੇ ਮੈਨੂੰ ਕਿਵੇਂ ਮਿਲੇ। ਇਹ ਮੇਰੇ ਮਨ ਦੇ ਵਿੱਚ ਬੜਾ ਵਿਯੋਗ ਲੱਗਾ ਹੋਇਆ ਹੈ, ਬੜਾ ਬਿਰਹਾ ਲੱਗਾ ਹੋਇਆ ਹੈ ਕਿ ਕਿਸ ਤਰ੍ਹਾਂ ਉਹ ਮਿਲੇ ਜੀ। ਜਾਂ ਦੇਖਾਂ ਪ੍ਰਭ ਆਪਣਾ, ਪ੍ਰਭ ਦੇਖਿਆ ਦੁਖ ਜਾਏ। ਆਖਾਂ ਜੀਵਾਂ ਵਿਸਰੇ ਮਰ ਜਾਣੋ, ਆਖਣ ਔਖਾ ਸਾਚਾ ਨਾਉ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕੀ ਨਿਆਈ। ਤ੍ਰਿਖਾ ਨਾ ਉਤਰੈ ਸਾਂਤ ਨਾ ਆਵੇ ਬਿਨ ਦਰਸ਼ਨ ਸੰਤ ਪਿਆਰੇ ਜੀਓ। ਬੜਾ ਮਨ ਵਿਯੋਗ ਦੇ ਵਿੱਚ ਆ ਗਿਆ ਹੈ। ਮਨ ਇਹ ਕਹਿੰਦਾ ਵੀ ਕਿਸੇ ਨਾ ਕਿਸੇ ਤਰ੍ਹਾਂ ਮੈਂ ਛੇਤੀ ਤੋਂ ਛੇਤੀ ਦਰਸ਼ਨ ਕਰ ਲਾਂ, ਜਾਂ ਦੇਖਾਂ ਪ੍ਰਭ ਆਖਣਾ, ਜਾ ਕੇ ਆਪਣਾ ਪ੍ਰਭੂ ਪਰਮਾਤਮਾ ਆਪਣਾ ਪਤੀ ਵੇਖ ਲਵਾਂ ਤੇ ਉਸ ਨੂੰ ਦੇਖਦਿਆਂ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ ਹੈ। ਉਹਨੂੰ ਵੇਖਦੇ ਮੇਰੇ ਸਾਰੇ ਸਰੀਰ ਦੇ ਜਿਹੜੇ ਦੁੱਖ ਆ ਨਾ ਉਹ ਖਤਮ ਹੋ ਜਾਣਗੇ। ਜਾਏ ਪੁੱਛਿਆ ਤਿਨ ਸੱਜਣਾ, ਪ੍ਰਭ ਕਿਤ ਬਿਧ ਮਿਲੇ ਮਿਲਾਏ। ਜਾਏ ਪੁੱਛਿਆ ਸੁਹਾਗਣੀ ਤੁਸੀਂ ਰਾਵਿਆ ਕਿੰਨੀ ਗੁਣੀ। ਜਿਨ੍ਹਾਂ ਨੇ ਆਪਣਾ ਪਤੀ ਪਰਮੇਸ਼ਰ ਪਾ ਲਿਆ ਨਾ, ਜਿਹੜਾ ਸੰਤਾਂ ਮਹਾਂਪੁਰਸ਼ਾਂ ਨੇ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਪਾ ਲਿਆ ਏ, ਉਹਨਾਂ ਨੂੰ ਜਾ ਕੇ ਪੁੱਛਣਾ, ਜਾਏ ਪੁੱਛਿਆ ਤਿਨ ਸੱਜਣਾ, ਪ੍ਰਭ ਕਿਤ ਬਿਧ ਮਿਲੇ ਮਿਲਾਏ। ਉਹ ਜਾਏ ਪੁੱਛਾ ਸੁਹਾਗਣੀ ਤੁਸੀਂ ਰਾਵਿਆ ਕਿੰਨੀ ਗੁਣੀ। ਉਹ ਅੱਗਿਓਂ ਪਤਾ ਕੀ ਜਵਾਬ ਦਿੰਦੀਆਂ? ਸਹਿਜ ਸੰਤੋਖ ਸੀਗਾਰੀਆਂ ਤੇ ਮਿੱਠਾ ਬੋਲਣੀ। ਅਸੀਂ ਸਹਿਜ ਨਾਲ ਸੰਤੋਖ ਦੇ ਵਿੱਚ ਤੇ ਮਿੱਠਾ ਬੋਲ ਬੋਲ ਕੇ ਆਪਣੇ ਪਤੀ ਪਰਮੇਸ਼ਰ ਨੂੰ ਰਿਝਾ ਲਿਆ ਏ ਤੇ ਉਹ ਸਾਨੂੰ ਮਿਲ ਪਿਆ ਏ। ਸੋ ਇਹ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਾਏ ਪੁੱਛਾ ਤਿਨ ਸੱਜਣਾ, ਪ੍ਰਭ ਕਿਤ ਬਿਧ ਮਿਲੇ ਮਿਲਾਏ। ਪ੍ਰਭੂ ਕਿਸ ਤਰ੍ਹਾਂ ਮਿਲ ਸਕਦਾ ਏ, ਇਹ ਸੰਤ ਮਹਾਂਪੁਰਸ਼ ਹੀ ਦੱਸ ਦਿੰਦੇ ਨੇ ਕਿ ਵਾਹਿਗੁਰੂ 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 ਦਾ ਜਾਪ ਕਰੋ, ਪਰਮਾਤਮਾ ਦੀ ਗੁਰੂ ਘਰ ਦੀ ਜਾ ਕੇ ਸੇਵਾ ਕਰੋ ਤੇ ਗੁਰ ਗੁਰੂ ਸਿੱਖਾਂ ਦੀ ਸੇਵਾ ਕਰੋ ਤੇ ਪਰਮਾਤਮਾ ਦੇ ਤੁਹਾਨੂੰ ਸੰਗਤ ਦੇ ਵਿੱਚੋਂ ਦਰਸ਼ਨ ਹੋ ਜਾਣਗੇ। ਮੇਰੇ ਸਤਿਗੁਰਾ ਮੈਂ ਤਉ ਤੁਝ ਬਿਨ ਅਵਰ ਨਾ ਕੋਏ। ਹੇ ਮੇਰੇ ਪਤੀ ਪਰਮੇਸ਼ਰ, ਮੇਰੇ ਸਤਿਗੁਰੂ, ਹੇ ਅਕਾਲ ਪੁਰਖ ਵਾਹਿਗੁਰੂ, ਮੇਰਾ ਤੇਰੇ ਬਿਨਾਂ ਹੋਰ ਕੋਈ ਨਹੀਂ ਹੈ। ਸਾਡਿਆਂ ਤਾਂ ਨਿਮਾਣਿਆਂ ਦਾ ਤੂੰ ਹੀ ਹੈ, ਹੋਰ ਕੋਈ ਆਸਰਾ ਨਹੀਂ। ਇਹ ਧਾਰਨਾ ਦੇ ਨਾਲ ਸ਼ਬਦ ਵੀ ਗਾਉਂਦੇ ਹੁੰਦੇ ਨੇ ਗੁਰਸਿੱਖ ਤੇ ਇਸ ਕਰਕੇ ਸਾਡਾ ਹੋਰ ਕੋਈ ਨਹੀਂਗਾ, ਏਕ ਤੂੰ ਹੀ ਏਕ ਤੂੰ ਹੀ, ਸਾਡਾ ਇੱਕ ਤੂੰ ਹੀ ਵਾਹਿਗੁਰੂ ਤੁਸੀਂ ਹੋ, ਹੋਰ ਕੋਈ ਨਹੀਂ ਹੈ। ਹਮ ਮੂਰਖ ਮੁਗਧ ਸਰਣਾਗਤੀ, ਕਰ ਕਿਰਪਾ ਮੇਲੇ ਹਰ ਸੋਏ। ਅਸੀਂ ਬੜੇ ਬੇਵਕੂਫ ਹਾਂ, ਬੜੇ ਮੂਰਖ ਹਾਂ, ਨਾ ਕੁਲ ਢੰਗ ਨਾ ਮੀਠੇ ਬੈਣਾ, ਨਾ ਤੇ ਸਾਨੂੰ ਕੋਈ ਢੰਗ ਹੀ ਆ ਤੇ ਨਾ ਮਿੱਠੇ ਬੋਲ ਹੀ ਆਉਂਦੇ ਆ, ਤੇ ਅਸੀਂ ਬੜੇ ਮੂਰਖ ਹਾਂ। ਮੁਗਧ, ਮੁਗਧ ਹੁੰਦਾ ਮੂਰਖਾਂ ਤੋਂ ਮੂਰਖ ਹੋਵੇ। ਜਿਹੜਾ ਮੂਰਖ ਹੈ ਨਾ ਉਹ ਤੇ ਆਮ ਮੂਰਖ ਹੁੰਦਾ, ਜਿਹੜਾ ਮੁਗਧ ਹੈ ਨਾ ਉਹ ਤਿੰਨ ਵਾਰੀ ਮੂਰਖ ਕਹਿ ਲਈ ਤੇ ਇੱਕ ਮੁਗਧ ਬਣਦਾ। ਅਸਮ ਹਮ ਮੂਰਖ ਮੁਗਧ ਸਰਣਾਗਤੀ, ਪਰ ਤੇਰੀ ਵਾਹਿਗੁਰੂ ਸ਼ਰਨ ਚ ਆ ਰਹੇ, ਚੰਗੇ ਆ ਮਾੜੇ ਆ ਤੇਰੇ ਆ, ਤੇਰੀ ਵਾਹਿਗੁਰੂ ਸ਼ਰਨ ਦੇ ਵਿੱਚ ਆ ਗਏ ਆ। ਅਕਾਲ ਪੁਰਖ ਵਾਹਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੁਹਾਡੀ ਸ਼ਰਨ ਦੇ ਵਿੱਚ ਆ ਗਏ ਆ। ਕਰ ਕਿਰਪਾ ਮੇਲੇ ਹਰ ਸੋਏ, ਕਿਰਪਾ ਕਰਕੇ ਸਾਨੂੰ ਉਸ ਪਰਮਾਤਮਾ ਪਤੀ ਪਰਮੇਸ਼ਰ ਦੇ ਨਾਲ ਮਿਲਾ ਦਿਓ ਜੀ, ਤੇ ਸਾਨੂੰ ਆਪਣੇ ਨਾਲ ਮਿਲਾ ਲਵੋ। ਰਹਾਓ ਠਹਿਰਾਓ ਦੇ ਕੇ ਫਰਮਾਉਂਦੇ ਹਨ, ਸਤਿਗੁਰ ਦਾਤਾ ਹਰਿ ਨਾਮ ਕਾ, ਪ੍ਰਭ ਆਪ ਮਿਲਾਵੈ ਸੋਏ। ਜਿਹੜਾ ਸਤਿਗੁਰੂ ਦਾ ਵਾਹਿਗੁਰੂ ਆ ਨਾ, ਪ੍ਰਭ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਇਹ ਵਾਹਿਗੁਰੂ ਤੇਰਾ ਦਿੱਤਾ ਖਾਂਦੇ ਆ ਤੇ ਤੇਰੀ ਬਖਸ਼ਿਸ਼ ਦੇ ਨਾਲ ਹੀ ਵਾਹਿਗੁਰੂ ਅਸੀਂ ਨਾਮ ਜਪਦੇ ਆ। ਵਾਹਿਗੁਰੂ ਤੁਸੀਂ ਸਾਡੇ ਤੇ ਦਾਤਾਂ ਸਾਨੂੰ ਦਿੰਦੇ ਜੋ ਨਾਮ ਦੀਆਂ, ਅਸੀਂ ਨਾਮ ਜਪਦੇ ਆ। ਜਦੋਂ ਅਸੀਂ ਪ੍ਰਭੂ ਨਾਮ ਜਪਦੇ ਤੇ ਤੁਸੀਂ ਸਾਨੂੰ ਆਪਣੇ ਨਾਲ ਮਿਲਾ ਲੈਂਦੇ ਹੋ। ਸਤਿਗੁਰ ਹਰ ਪ੍ਰਭ ਬੁੱਝਿਆ, ਗੁਰ ਜੇਵਡੇ ਅਵਰ ਨਾ ਕੋਏ। ਜਦੋਂ ਸੱਚੇ ਗੁਰੂ ਨੂੰ ਲੱਭ ਲਿਆ ਨਾ, ਇਹ ਜਾਣ ਲਿਆ ਕਿ ਉਸ ਗੁਰੂ ਜੇਵਡ ਵੱਡਾ, ਉਸ ਗੁਰੂ ਵੱਡਾ, ਗੁਰੂ ਜਿੱਡਾ ਹੋਰ ਕੋਈ ਨਹੀਂ ਹੈ। ਇੱਕ ਉਹ ਅਕਾਲ ਪੁਰਖ ਵਾਹਿਗੁਰੂ, ਇੱਕ ਧੰਨ ਗੁਰੂ ਨਾਨਕ ਪਾਤਸ਼ਾਹ ਨੇ, ਕਿਉਂਕਿ ਧੰਨ ਧੰਨ ਜਾਣਿਆ ਧੰਨ ਜਾਣਿ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਿਨ੍ਹਾਂ ਨੇ ਸਾਰੇ ਜਗਤ ਨੂੰ ਉਤਾਰ ਦਿੱਤਾ, ਐਸੇ ਮਹਾਂਪੁਰਸ਼, ਐਸੇ ਗੁਰੂ ਮਹਾਰਾਜ ਨੇ ਸਾਡੇ। ਇਸ ਕਰਕੇ ਉਹਨਾਂ ਵਰਗਾ ਤੇ ਉਹਨਾਂ ਉਹਨਾਂ ਜਿੱਡਾ ਵੱਡਾ ਕੋਈ ਨਹੀਂ ਹੈ। ਹਉ ਗੁਰ ਸਰਣਾਈ ਢਹਿ ਪਵਾਂ, ਕਰ ਦਇਆ ਮਿਲੇ ਪ੍ਰਭ ਸੋਏ। ਅਸੀਂ ਉਸ ਗੁਰੂ ਦੀ ਸ਼ਰਨ ਦੇ ਵਿੱਚ ਪੈ ਜਾਈਏ, ਉਸ ਮਹਾਰਾਜ ਦੇ ਚਰਨ ਫੜ ਲਈਏ ਤੇ ਉਹ ਸਾਡੇ ਤੇ ਦਇਆ ਕਰ ਦੇਵੇ, ਸਾਡੇ ਤੇ ਕਿਰਪਾ ਕਰ ਦੇ ਤੇ ਉਸ ਪ੍ਰਭੂ ਦੇ ਨਾਲ ਸਾਨੂੰ ਸਾਡੇ ਗੁਰੂ ਮਹਾਰਾਜ ਸਾਨੂੰ ਪ੍ਰਭੂ ਨਾਲ ਮਿਲਵਾ ਦੇਣ ਜੀ। ਮਲ ਹਠ ਕਿਨੇ ਨਾ ਪਾਇਓ, ਕਰ ਪਾਵ ਥਕੇ ਸਭ ਕੋਏ। ਜਿਹੜਾ ਮਨ ਦਾ ਹੱਠ ਆ ਨਾ, ਇਹ ਬੜਾ ਭੈੜਾ ਹੁੰਦਾ। ਜਲ ਕੇ ਮੱਜਨ ਜੇ ਗਤ ਹੋਵੇ, ਨਿਤ ਨਿਤ ਮੇਂਢਕ ਨਹਾਵੇ। ਜਿਹੜੇ ਕਹਿੰਦੇ ਇਸ਼ਨਾਨ ਹੀ ਕਰੀ ਜਾਣੇ, ਇਸ਼ਨਾਨ ਕਰੀ ਜਾਣੇ ਆ, ਤੇ ਜੇ ਇਸ਼ਨਾਨ ਕੀਤੇ ਆ ਪ੍ਰਮਾਤਮਾ ਮਿਲਦਾ ਨਾ, ਫਿਰ ਡੱਡੂਆਂ ਨੂੰ ਸਭ ਤੋਂ ਪਹਿਲਾਂ ਮਿਲਦਾ, ਉਹ ਰਹਿੰਦੇ ਪਾਣੀ 'ਚ।
ਬਿੰਦ ਰਾਖ ਜੋ ਤਰੀਐ ਭਾਈ, ਤੇ ਖੁਸਰੇ ਕਿਉ ਨਾ ਪਰਮਗਤ ਪਾਈ। ਜੇ ਜਤੀ ਹੋ ਕੇ ਬਿੰਦ ਰੱਖ ਕੇ ਤਾਂ ਆਪਣੇ ਤਰੀਏ ਤੇ ਫਿਰ ਖੁਸਰੇ ਤੇ ਪਰਮਗਤੀ ਪ੍ਰਾਪਤ ਹੋ ਜਾਣੀ ਚਾਹੀਦੀ, ਕਿਉਂਕਿ ਖੁਸ ਖੁਸਰਾ ਜਿਹੜਾ ਉਹਦਾ ਤੇ ਬਿੰਦ ਤੇ ਉਪਜਦੀ ਨਹੀਂ ਉਹਦੇ ਵਿੱਚ। ਕਿਆ ਨਾਂਗੇ ਕਿਆ ਬਾਂਧੇ ਚਾਮ, ਜਬ ਨਹੀਂ ਚੀਤ ਸਿਆ ਚੀਨ ਸੇ ਆਤਮ ਰਾਮ। ਜਿੰਨਾ ਚਿਰ ਤੱਕ ਮੂੰਡ ਮੁੰਡਾਏ ਜੋ ਸਿੱਧ ਪਾਈ, ਮੁਕਤੀ ਭੇਟ ਨਾ ਗਈਆ ਕਾਈ। ਜੇ ਸਿਰ ਮੁੰਨਣ ਨਾਲ, ਆਪਣੇ ਵਾਲ ਕੱਟਣ ਦੇ ਨਾਲ ਪ੍ਰਮਾਤਮਾ ਮਿਲ ਸਕਦਾ ਹੋਵੇ ਨਾ, ਇਹ ਸਾਰੀਆਂ ਮਨ ਹਠ ਦੀਆਂ ਚੀਜ਼ਾਂ, ਤੇ ਭੇਡ ਜਿਹੜੀ ਆ ਉਹਨੂੰ ਮੁਕਤ ਉਹਨੂੰ ਮੁਕਤੀ ਮਿਲ ਜਾਣੀ ਚਾਹੀਦੀ ਸੀ, ਉਹਦਾ ਜਨਮ ਮਰਨ ਦਾ ਚੱਕਰ ਖਤਮ ਹੋ ਜਾਣਾ ਚਾਹੀਦਾ ਸੀ। ਨਹੀਂ, ਜਿੰਨਾ ਚਿਰ ਤੱਕ ਸੱਚਾ ਗੁਰੂ ਨਹੀਂ ਮਿਲਦਾ, ਓਨਾ ਚਿਰ ਤੱਕ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ, ਜਿੰਨੇ ਮਰਜ਼ੀ ਉਪਾਅ ਕਰ ਲਈਏ। ਇਸ ਕਰਕੇ ਜਿੰਨਾ ਚਿਰ ਅਸੀਂ ਪਰਮਾਤਮਾ ਨੂੰ ਮਨ ਕਰਕੇ ਨਹੀਂ ਯਾਦ ਕਰਦੇ, ਓਨਾ ਚਿਰ ਤੱਕ ਉਹਦੀ ਪ੍ਰਾਪਤੀ ਨਹੀਂ ਹੋ ਸਕਦੀ। ਸਹਿਸ ਸਿਆਣਪ ਕਰ ਰਹੇ, ਮਨ ਕੋਰੈ ਰੰਗ ਨਾ ਹੋਏ। ਬੜੀਆਂ ਸਿਆਣਪਾਂ ਕਰ ਲਈਆਂ, ਕਿਵ ਸਚਿਆਰਾ ਹੋਈਐ ਕਿ ਕੂੜੇ ਟੁੱਟੇ ਪਾਲ। ਤੇ ਸਿਆਣਪਾਂ ਪਹਿਲਾਂ ਕਰ ਲਈਆਂ, ਸਹਿਸ ਸਿਆਣਪਾਂ ਲੱਖ ਹੋਵੇ ਤਾਂ ਇੱਕ ਨਾ ਚੱਲੇ ਨਾਲ। ਭਾਵੇਂ ਲੱਖਾਂ ਸਿਆਣਪਾਂ ਕਰ ਲਓ, ਜਿੰਨੇ ਮਰਜ਼ੀ ਸਿਆਣੇ ਬਣ ਲਓ, ਪਰ ਉਸ ਵਾਹਿਗੁਰੂ ਦੇ ਨਾਲ ਤੁਹਾਡੀ ਇੱਕ ਵੀ ਸਿਆਣਪ ਨਹੀਂ ਚੱਲਦੀ। ਭੋਲੇ ਭਾਏ ਮਿਲੇ ਰਘੁਰਾਇਆ, ਚਤੁਰਾਈ ਨਾ ਚਤੁਰਭੁਜ ਪਾਇਆ। ਭੋਲੇ ਭਾਏ ਮਿਲੇ ਰਘੁਰਾਇਆ, ਉਹ ਭੋਲੇ ਭਾਵ ਦੇ ਵਿੱਚ ਮਿਲ ਜਾਂਦਾ ਹੈ ਪ੍ਰਮਾਤਮਾ, ਉਹ ਸਿਆਣਪਾਂ ਤੇ ਚਤੁਰਾਈਆਂ ਨਾਲ ਨਹੀਂ ਮਿਲਦਾ। ਤੇ ਜਿਹੜਾ ਕੋਰਾ ਮਨ ਆ, ਜਿਹੜਾ ਕੋਰਾ ਮਨ ਆ ਨਾ, ਬਿਲਕੁਲ ਰੰਗ ਨਹੀਂ ਲੱਗਾ ਉਹਨੂੰ ਨਾਮ ਦਾ, ਉਹਨਾਂ ਉਸ ਮਨ ਨੂੰ ਪ੍ਰਮਾਤਮਾ ਨਹੀਂ ਮਿਲ ਸਕਦਾ, ਜਿੰਨੀਆਂ ਮਰਜ਼ੀ ਸਿਆਣਪਾਂ ਕਰਦਾ ਰਵੇ ਜੀ। ਕੂੜ ਕਪਟ ਕਿਨੇ ਨਾ ਪਾਇਓ, ਜੋ ਬੀਜੈ ਖਾਵੈ ਸੋਏ। ਝੂਠ ਬੋਲ ਬੋਲ ਕੇ ਕਿ ਮੈਨੂੰ ਫਿਰ ਰਾਤ ਨੂੰ ਆਹ ਬਾਬਾ ਜੀ ਮਿਲਦੇ ਆ, ਮੈਨੂੰ ਦਿਨੇ ਆਹ ਬਾਬਾ ਜੀ ਮਿਲਦੇ ਆ, ਬੜੇ ਬੜੇ ਚੋਲੇ ਪਾ ਲਏ, ਬੜੇ ਬੜੇ ਭੇਖ ਬਣਾ ਲਏ, ਤੇ ਪਰੰਤੂ ਉਸ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਇਹ ਝੂਠ ਹੈ ਸਾਰਾ ਪਸਾਰਾ, ਇਹ ਝੂਠ ਬੋਲਦੇ ਨੇ ਲੋਕ ਜਿਹੜੇ ਕਹਿੰਦੇ ਜਿਨ ਜਿਨ ਪਾਇਆ ਤਿਨੇ ਛਪਾਇਆ, ਕਹੋ ਕਬੀਰ ਗੂੰਗੇ ਗੁੜ ਖਾਇਆ। ਜਿਹਨੇ ਉਸ ਨੂੰ ਪਰਮਾਤਮਾ ਨੂੰ ਪਾ ਲਿਆ ਏ, ਉਹਨੇ ਆਪ ਸਭ ਛਪਾ ਲਿਆ, ਉਹਨੇ ਕਿਸੇ ਨੂੰ ਦੱਸਿਆ ਨਹੀਂ। ਇੱਕ ਬੂੰਦ ਆ ਜਿਹੜੀ ਜਦੋਂ ਸਾਗਰ ਦੇ ਵਿੱਚ ਮਿਲ ਗਈ, ਉਹ ਤੁਹਾਨੂੰ ਉਹ ਦੱਸਣ ਆਉਂਦੀ ਹੈ ਕਿ ਮੈਂ ਸਾਗਰ ਵਿੱਚ ਮਿਲ ਗਈ, ਮੈਨੂੰ ਸੌ ਮੇਰਾ ਮੇਰਾ ਪਤੀ ਪਰਮੇਸ਼ਰ ਮੈਨੂੰ ਮਿਲ ਗਿਆ ਹੈ। ਸੋ ਜਿਨ੍ਹਾਂ ਨੇ ਪਾਇਆ ਨਾ, ਜਿਨ ਜਿਨ ਪਾਇਆ ਤਿਨੇ ਛਪਾਇਆ, ਕਹੋ ਕਬੀਰ ਗੂੰਗੇ ਗੁੜ ਖਾਇਆ। ਜਿਹਨੇ ਪ੍ਰਮਾਤਮਾ ਨੂੰ ਪਾ ਲਿਆ ਉਹਨੇ ਛਪਾ ਲਿਆ, ਉਹਨੇ ਰੌਲਾ ਨਹੀਂ ਪਾਇਆ ਕਿ ਮੈਨੂੰ ਮਿਲ ਪਿਆ ਹੈ। ਸੋ ਜੇ ਜੋ ਅਸੀਂ ਬੀਜਾਂਗੇ ਉਹ ਸਾਨੂੰ ਖਾਣਾ ਪੈਣਾ ਹੈ, ਤੇ ਕੂੜ ਬੋਲਿਆ, ਝੂਠ ਬੋਲਿਆ ਉਸ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੋਣੀ। ਜੋ ਜਿਹੋ ਜਿਹਾ ਅਸੀਂ ਜਿਹਾ ਬੀਜੇ ਸੋ ਲਣੈ ਕਰਮ ਇਹੋ ਖੇਤ। ਜਿਸ ਤਰ੍ਹਾਂ ਦਾ ਅਸੀਂ ਬੀਜਾਂਗੇ ਉਸ ਤਰ੍ਹਾਂ ਦਾ ਸਾਨੂੰ ਵੱਢਣਾ ਪੈਣਾ ਹੈ। ਇਹ ਸਾਡੇ ਕਰਮਾਂ ਦਾ ਖੇਤ ਹੈ। ਸਭਨਾ ਤੇਰੀ ਆਸ ਪ੍ਰਭ, ਸਭ ਜੀ ਤੇਰੇ ਤੂੰ ਰਾਸ। ਹੇ ਵਾਹਿਗੁਰੂ, ਹੇ ਅਕਾਲ ਪੁਰਖ ਵਾਹਿਗੁਰੂ ਮਹਾਰਾਜ, ਸਾਰਿਆਂ ਨੂੰ ਤੇਰੇ ਤੇ ਆਸ ਹੈ ਤੇ ਜੀ ਸਾਰੇ ਤੁਹਾਡੇ ਹੀ ਹੈ, ਤੇ ਤੁਸੀਂ ਰਾਸ ਪੂੰਜੀ ਦਿੰਦੇ ਹੋ ਨਾਮ ਦੀ, ਜਿਹਦੇ ਨਾਲ ਸਾਡਾ ਭਲਾ ਹੁੰਦਾ ਤੇ ਅਸੀਂ ਨਾਮ ਜਪਦੇ ਹਾਂ। ਇਹ ਤੇਰੀ ਤੁਹਾਡੀ ਦਿੱਤੀ ਹੋਈ ਰਾਸ ਹੈ, ਜਿਹੜੀ ਸਵਾਸਾਂ ਦੀ ਰਾਸ ਹੈ, ਇਹ ਵੀ ਵਾਹਿਗੁਰੂ ਤੁਹਾਡੀ ਦਿੱਤੀ ਹੋਈ ਹੈ। ਪ੍ਰਭ ਤੁਧ ਤੋਂ ਖਾਲੀ ਕੋ ਨਹੀਂ, ਦਰ ਗੁਰਮੁਖਾਂ ਨੂੰ ਸਾਬਾਸ। ਹੇ ਵਾਹਿਗੁਰੂ, ਸਾਰੀ ਸ੍ਰਿਸ਼ਟੀ ਦੀ ਕੋਈ ਵੀ ਜਗ੍ਹਾ ਜਿਹੜੀ ਤੁਹਾਡੇ ਤੋਂ ਖਾਲੀ ਨਹੀਂ ਹੈ, ਤੁਸੀਂ ਹਰ ਜਗ੍ਹਾ ਤੇ ਰਮੇ ਹੋਏ ਹੋ, ਹਰ ਜਗ੍ਹਾ ਵਸ ਤੁਹਾਡਾ ਵਸੇ ਵਸੇਬਾ ਹੈ, ਹਰ ਜਗ੍ਹਾ ਤੁਸੀਂ ਵਸਦੇ ਹੋ। ਤੇ ਜਿਹੜੇ ਗੁਰਮੁਖ ਆ ਨਾ, ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ। ਇਹ ਕਰਕੇ ਗੁਰਮੁਖਾਂ ਨੂੰ ਸ਼ਾਬਾਸ਼ ਦਿੱਤੀ ਜਾਂਦੀ ਹੈ ਕਿ ਧੰਨ ਹੈ ਤੁਸੀਂ ਜਿਹੜੇ ਗੁਰੂ ਨਾਲ ਜੁੜ ਕੇ ਰਹਿੰਦੇ ਜੋ, ਨਾਮ ਜਪਦੇ ਹੋ, ਕਿਰਤ ਕਰਦੇ ਹੋ ਤੇ ਵੰਡ ਕੇ ਛਕਦੇ ਹੋ। ਬਿਖ ਭੌਜਲ ਡੁੱਬਦੇ ਕੱਢ ਲੈ, ਜਨ ਨਾਨਕ ਕੀ ਅਰਦਾਸ। ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਕਿ ਸਾਡੀ ਇਹ ਅਰਦਾਸ ਆ, ਅਸੀਂ ਭਵਜਲਾਂ 'ਚ ਡੁੱਬਦੇ ਆ, ਜ਼ਹਿਰ ਦੇ ਬਿਖ ਦੇ ਭੌਜਲ ਆ ਜਿਹੜੇ। ਵੇਖੋ ਜੀ, ਲੂਣ ਵਾਲਾ ਪਾਣੀ ਆ ਸਮੁੰਦਰ ਦਾ, ਤੇ ਜਦੋਂ ਉਹਨੂੰ ਕੋਈ ਪਾਰ ਕਰਨ ਲੱਗਦਾ ਨਾ, ਤੇ ਲੂਣ ਉਹਦੇ ਲੂਣ ਵਾਲਾ ਪਾਣੀ ਮੂੰਹ 'ਚ ਪੈ ਕੇ ਨਾ ਉਹ ਇਨਸਾਨ ਉੱਥੇ ਹੀ ਖਤਮ ਹੋ ਜਾਂਦਾ, ਉਹਦੇ ਕੋਲ ਤਰਿਆ ਨਹੀਂ ਜਾਂਦਾ। ਲੂਣ ਵਾਲੇ ਪਾਣੀ ਨਾਲ ਉਹਦੇ ਹੱਡ ਪੈਰ ਗਲਣੇ ਸ਼ੁਰੂ ਹੋ ਜਾਂਦੇ ਆ। ਸੋ ਬਿਖ ਭੌਜਲ ਤੇ ਵੀ ਜਿਹੜਾ ਜ਼ਹਿਰ ਦਾ ਸਾਗਰ ਵਾ, ਉਹਦੇ ਨਹੁੰਆਂ ਥਾਣੀ ਅੰਦਰ ਜ਼ਹਿਰ ਤੇ ਅੰਦਰ ਚਲ ਜਾਂਦਾ ਇਨਸਾਨ ਦੇ, ਜ਼ਹਿਰ ਨਹੁੰਆਂ ਥਾਣੀ ਵੀ ਸੰਸਾਰ ਇਨਸਾਨ ਦੇ ਅੰਦਰ ਚਲ ਜਾਂਦਾ। ਇਹ ਕਹੇ ਬਿਖ ਭੌਜਲ, ਜਿਹੜਾ ਜ਼ਹਿਰ ਦਾ ਸਾਗਰ ਆ ਜਿਹਦੇ ਵਿੱਚ ਅਸੀਂ ਤੁਰੇ ਫਿਰਦੇ ਆ, ਹੇ ਮਹਾਰਾਜ ਸਾਨੂੰ ਕੱਢ ਲਓ, ਸਾਡੀ ਇਹ ਤੁਹਾਡੇ ਅੱਗੇ ਅਰਦਾਸ ਹੈ। ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਨ। ਸ੍ਰੀ ਰਾਗ ਮਹੱਲਾ ਚੌਥਾ, ਇਹ ਜਿਹੜਾ ਸ਼ਬਦ ਹੈ ਸ੍ਰੀ ਰਾਗ ਦੇ ਵਿੱਚ, ਇਹ ਵੀ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਨਾਮ ਮਿਲੈ ਮਨ ਤ੍ਰਿਪਤੀਐ, ਬਿਨ ਨਾਮੈ ਤ੍ਰਿਗ ਜੀਵਾਸ। ਜਦੋਂ ਨਾਮ ਮਿਲ ਜਾਂਦਾ ਨਾ ਬੰਦੇ ਨੂੰ, ਇਹ ਰਸਨਾ ਤੂੰ ਅਨਰਸ ਰਾਚ ਰਹੀ ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰ ਤੇ ਕਿਤੇ, ਜਿੱਥੇ ਹਰ ਰਸ ਪੱਲੇ ਨਾ ਪਾਏ, ਹਰ ਰਸ ਪਾਏ ਪੱਲੇ ਪੀਏ ਹਰਸ, ਬੌੜ ਨਾ ਤ੍ਰਿਸ਼ਨਾ ਲਾਗੇ ਆਏ। ਵੀ ਜਦੋਂ ਨਾਮ ਦਾ ਰਸ ਜਿਹਨੂੰ ਆ ਜਾਂਦਾ ਨਾ, ਉਹਦੀ ਸਾਰੀ ਮਨ ਦੀ ਪਿਆਸ ਮਿਲ ਜਾਂਦੀ ਹੈ, ਉਹਦੀ ਤ੍ਰਿਪਤੀ ਹੋ ਜਾਂਦੀ ਆ। ਇੱਕ ਜਿਹੜਾ ਬਬੀਹਾ ਜਦੋਂ ਉਹਦੇ ਉੱਤੇ ਸਵਾਤੀ ਬੂੰਦ ਪੈ ਜਾਂਦੀ ਆ, ਫਿਰ ਉਹ ਸਦਾ ਵਾਸਤੇ ਤ੍ਰਿਪਤ ਹੋ ਜਾਂਦਾ, ਉਹ ਦੁਬਾਰਾ ਰੌਲਾ ਨਹੀਂ ਪਾਉਂਦਾ। ਜੇ ਉਹਦੇ ਤੇ ਜਿੰਨਾ ਚਿਰ ਉਹਨੂੰ ਉਹ ਸਵਾਂਤੀ ਬੂੰਦ ਨਹੀਂ ਮਿਲਦੀ, ਓਨਾ ਚਿਰ ਇਹ ਬੋਲਦਾ ਰਹਿੰਦਾ। ਇਸ ਤਰ੍ਹਾਂ ਜਿਹੜੇ ਗੁਰਮੁਖ ਪਿਆਰੇ ਆ, ਉਹਨਾਂ ਨੂੰ ਜਦੋਂ ਨਾਮ ਮਿਲ ਜਾਂਦਾ ਹੈ ਨਾ, ਉਹਨਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਵਸ ਜਾਂਦਾ, ਉਹ ਤ੍ਰਿਪਤ ਹੋ ਜਾਂਦੇ ਆ, ਉਹ ਸਹਿਜ ਅਵਸਥਾ ਵਿੱਚ ਆ ਜਾਂਦੇ ਆ। ਉਹ ਕਹਿੰਦੇ ਵੀ ਜੇ ਅਸੀਂ ਨਾਮ ਨਹੀਂ ਜਪਦੇ ਨਾ, ਨਾਮ ਤੋਂ ਬਿਨਾਂ ਸਾਡਾ ਧ੍ਰਿਗ ਜੀਣਾ, ਸਾਡੇ ਜੀਵਨ ਤੇ ਫਟਕਾਰ ਹੈ। ਲਾਭ ਹੂੜੇ ਭਰਮ ਸੇ ਆਵੇ ਜਾਵੇ ਨੀਤ। ਜਿਹੜੇ ਨਾਮ ਤੋਂ ਬਿਨਾਂ ਹੈ ਨਾ, ਉਹ ਭਰਮਾਂ 'ਚ ਪਏ ਰਹਿੰਦੇ ਆ ਤੇ ਜਨਮ ਮਰਨ ਦੇ ਚੱਕਰ ਵਿੱਚ ਪਏ ਰਹਿੰਦੇ ਹਨ। ਕੋਈ ਗੁਰਮੁਖ ਸੱਜਣ ਜੇ ਮਿਲੈ, ਮੈਂ ਦੱਸੇ ਪ੍ਰਭ ਗੁਣ ਤਾਸ। ਕੋਈ ਗੁਰਮੁਖ ਪਿਆਰਾ ਸੱਜਣ, ਕੋਈ ਚੰਗਾ ਸੰਤ ਮਹਾਂਪੁਰਸ਼ ਮੈਨੂੰ ਮਿਲ ਪਏ ਤੇ ਮੈਨੂੰ ਦੱਸ ਦੇ ਕਿ ਉਹ ਜਿਹੜਾ ਪ੍ਰਭੂ ਆ ਅਕਾਲ ਪੁਰਖ ਵਾਹਿਗੁਰੂ ਗੁਣ ਤਾਸ, ਜਿਹੜਾ ਗੁਣਾਂ ਦਾ ਖਜ਼ਾਨਾ, ਉਹ ਕਿੱਥੇ ਹੈ, ਮੈਂ ਉਹਦੇ ਦਰਸ਼ਨ ਕਰਨੇ ਹਨ, ਮੈਂ ਉਸ ਨੂੰ ਮਿਲਣਾ ਹੈ। ਹਉ ਤਿਸ ਵਿਟੋ ਚੌਖੰਨੀਐ, ਮੈਂ ਨਾਮ ਕਰੇ ਪਰਗਾਸ। ਮੈਂ ਉਸ ਦੇ ਉੱਤੋਂ ਬਲਿਹਾਰ ਜਾਵਾਂ, ਵਿਟੋ ਚੌਖੰਨੀਏ, ਖੰਨੀ ਦਾ ਮਤਲਬ ਭੋਰਾ ਭੋਰਾ ਕਰਕੇ ਕੱਟਿਆ ਜਾਵਾਂ, ਚਾਰੇ ਪਾਸੇ ਚਾਰ ਟੋਟੇ ਮੇਰੇ ਵੀ ਹੋ ਜਾਣ ਤੇ ਮੈਂ ਕੱਟਿਆ ਜਾਵਾਂ। ਹਉ ਤਿਸ ਵਿਟੋ ਚੌਖੰਨੀਏ, ਮੈਂ ਨਾਮ ਕਰੇ ਪ੍ਰਗਾਸ। ਜਿਹੜਾ ਨਾਮ ਦਾ ਪ੍ਰਕਾਸ਼ ਹੈ, ਜਿਹੜਾ ਇਹ ਮੇਰੇ ਹੰਧੇਰਾ ਜਿਹੜਾ ਮਨ ਵਾ, ਇਹਦੇ ਵਿੱਚ ਨਾਮ ਦਾ ਪ੍ਰਕਾਸ਼ ਕਰ ਦੇਵੇ। ਮੇਰੇ ਪ੍ਰੀਤਮਾ ਹਉ ਜੀਵਾ ਨਾਮ ਧਿਆਏ। ਹੇ ਮੇਰੇ ਪਿਆਰਿਆ, ਹੇ ਮੇਰੇ ਪ੍ਰੀਤਮਾ, ਹੇ ਮੇਰੇ ਮਿੱਤਰਾ, ਤੇ ਮੈਂ ਤਾਂ ਨਾਮ ਧਿਆਉਣ ਤੋਂ ਬਿਨਾਂ ਜੀ ਨਹੀਂ ਸਕਦਾ, ਤੇ ਮੈਂ ਨਾਮ ਸਦਾ ਤੇਰਾ ਧਿਆਉਂਦਾ ਰਿਹਾ ਅਕਾਲ ਪੁਰਖ ਵਾਹਿਗੁਰੂ ਜੀ। ਬਿਨ ਨਾਵੈ ਜੀਵਨ ਨਾ ਥੀਐ, ਮੇਰੇ ਸਤਿਗੁਰ ਨਾਮ ਦ੍ਰਿੜਾਏ। ਨਾਮ ਤੋਂ ਬਿਨਾਂ ਸਾਡਾ ਜੀਵਨ ਨਹੀਂ ਹੈ, ਸਾਡਾ ਜੀਵਨ ਅੰਧਿਆਂ ਵਰਗਾ ਹੈ ਨਾਮ ਤੋਂ ਬਿਨਾਂ। ਅੰਧੇ ਇਹ ਨਾ ਆਖੀਏ ਜਿਨ ਮੁਖ ਲੋਇਣ ਨਾਹੇ, ਅੰਧੇ ਸੇਈ ਨਾਨਕਾ ਜੇ ਖਸਮੋਂ ਕੁੱਥੇ ਜਾਏ। ਉਹ ਖਸਮ ਪਰਮਾਤਮਾ ਦੇ ਨਾਮ ਤੋਂ ਜਿਹੜੇ ਘੁਸ ਜਾਂਦੇ ਆ ਨਾ, ਅੰਨ੍ਹੇ ਉਹਨਾਂ ਨੂੰ ਕਹਿਣਾ ਚਾਹੀਦਾ। ਅੰਨ੍ਹੇ ਉਹ ਨਹੀਂ ਗੇ ਜਿਨ੍ਹਾਂ ਦੇ ਕੁਦਰਤੀ ਕਰਕੇ ਪਰਮਾਤਮਾ ਦੀ ਕਿਸੇ ਵਜ੍ਹਾ ਕਰਕੇ ਪਰਮਾਤਮਾ ਉਹਨਾਂ ਨੂੰ ਨੈਣ ਨਹੀਂ ਦਿੱਤੇ ਗਏ, ਉਹਨਾਂ ਨੂੰ ਜੋ ਅੱਖਾਂ ਦੀ ਜੋਤੀ ਹੈ ਉਹਨਾਂ ਦੀ ਖਤਮ ਹੋ ਗਈ ਹੈ, ਉਹ ਅੰਨ੍ਹੇ ਨਹੀਂ ਗਿਣੇ ਜਾਣੇ ਚਾਹੀਦੇ। ਅੰਨ੍ਹੇ ਉਹਨਾਂ ਨੂੰ ਕਹਿਣਾ ਚਾਹੀਦਾ ਜਿਹੜੇ ਖਸਮੋਂ ਕੁੱਥੇ ਜਾਏ, ਪਰਮਾਤਮਾ ਦਾ ਨਾਮ ਨਹੀਂ ਜਪਦੇ। ਇਸ ਤਰ੍ਹਾਂ ਸਾਡਾ ਜੀਵਨ ਹੈ ਜਿਹੜਾ ਬਿਨ ਨਾਮੈ ਜੀਵਨ ਨਾ ਥੀਏ, ਨਾਮ ਤੋਂ ਬਿਨਾਂ ਸਾਡਾ ਜੀਵਨ ਜਿਹੜਾ ਵਿਅਰਥ ਹੈ। ਮੇਰੇ ਸਤਿਗੁਰ, ਹੇ ਵਾਹਿਗੁਰੂ, ਹੇ ਮੇਰੇ ਗੁਰੂ ਮਹਾਰਾਜ ਜੀ, ਸਾਨੂੰ ਨਾਮ ਦ੍ਰਿੜ ਕਰਵਾ ਦੇਵੋ ਜੀ। ਰਹਾਓ ਠਹਿਰਾਓ ਦੇ ਕੇ ਫਰਮਾਉਂਦੇ ਹਨ।
ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ। ਇਹ ਜਿਹੜਾ ਨਾਮ ਹੈ ਨਾ, ਇਹ ਅਮੋਲਕ, ਇਹਦਾ ਮੁੱਲ ਨਹੀਂ ਪਾਇਆ ਜਾ ਸਕਦਾ, ਇਹ ਅਲੱਭ ਹੈ, ਇਹ ਲੱਭਿਆ ਨਹੀਂ ਜਾਂਦਾ। ਐਸਾ ਰਤਨ ਆ, ਇਹ ਮੇਰੇ ਪੂਰੇ ਸਤਿਗੁਰ ਦੇ ਪਾਸ ਹੈ। ਸਤਿਗੁਰ ਸੇਵੈ ਲੱਗਿਆ ਕਢ ਰਤਨ ਦੇਵੈ ਪਰਗਾਸ। ਇਹ ਧੱਕੇ ਨਾਲ ਨਹੀਂ ਮਿਲਦਾ, ਇਹ ਮੁੱਲ ਨਹੀਂ ਮਿਲਦਾ, ਇਹ ਸੇਵਾ ਕੀਤਿਆਂ, ਸੇਵਾ ਦੇ ਵਿੱਚ ਲੱਗੀ ਜਾਈ, ਜਦੋਂ ਲੱਗ ਜਾਈਦਾ ਹੈ ਨਾ, ਤੇ ਫਿਰ ਗੁਰੂ ਮਹਾਰਾਜ ਐਸੀ ਕਿਰਪਾ ਕਰਦੇ ਨੇ, ਨਾਮ ਰਤਨ ਜਿਨ ਕੇ ਪਾਲੇ ਪੜਿਆ, ਜਿਹੜਾ ਨਾਮ ਰਤਨ ਆ ਉਹਦੇ ਪੱਲੇ ਵਿੱਚ ਪਾ ਦਿੰਦੇ ਆ ਤੇ ਉਹਨੂੰ ਸਾਰੀ ਦੁਨੀਆ ਦੀ ਸੋਝੀ ਹੋ ਜਾਂਦੀ ਆ, ਉਹਨੂੰ ਹਰ ਪਾਸੇ ਪ੍ਰਕਾਸ਼ ਦਿਸਣ ਲੱਗ ਪੈਂਦਾ ਹੈ, ਉਹਦੇ ਮਨ ਦਾ ਹਨੇਰਾ ਦੂਰ ਹੋ ਜਾਂਦਾ ਹੈ। ਧੰਨ ਵਡ ਭਾਗੀ ਵਡ ਰਤਨ ਭਾਗੀਆ, ਜੋ ਆਏ ਮਿਲੇ ਗੁਰ ਪਾਸ। ਵਡ ਭਾਗੀਆਂ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਜਿਹੜੇ ਵਡਭਾਗੀ ਆ, ਵੱਡਿਆਂ ਭਾਗਾਂ ਵਾਲੇ ਲੋਕ ਆ, ਉਹ ਆ ਕੇ ਗੁਰੂ ਮਹਾਰਾਜ ਦੇ ਸੰਗਤ ਵਿੱਚ ਆ ਕੇ ਦਰਸ਼ਨ ਕਰ ਲੈਂਦੇ ਆ। ਗੁਰੂ ਮਹਾਰਾਜ ਜੀ ਨੇ ਫਰਮਾਇਆ ਕਿ ਜਿਹੜੀ ਸੰਗਤ ਆ ਇਹ ਮੇਰਾ ਰੂਪ ਹੈ ਤੇ ਜਿਹੜਾ ਮੇਰਾ ਸਰੂਪ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਜਦੋਂ ਤੁਸੀਂ ਉਹ ਦਰਸ਼ਨ ਕਰ ਲਏ, ਸਾਡੇ ਪ੍ਰਤੱਖ ਦਰਸ਼ਨ ਹੋਣਗੇ। ਫਿਰ ਐਸੇ ਗੁਰਮੁਖ ਜਿਹੜੇ ਵਡਭਾਗੀ ਏ, ਵੱਡਿਆਂ ਭਾਗਾਂ ਵਾਲੇ ਆ, ਜੋ ਗੁਰੂ ਮਹਾਰਾਜ ਦੇ ਆ ਕੇ ਚਰਨਾਂ ਵਿੱਚ ਆ ਕੇ ਸੰਗਤ ਦੇ ਵਿੱਚ ਬੈਠ ਜਾਂਦੇ ਆ, ਉਹ ਬਹੁਤ ਵੱਡਿਆਂ ਭਾਗਾਂ ਵਾਲੇ ਹਨ। ਜਿਨ੍ਹਾਂ ਸਤਿਗੁਰ ਪਿਰਖ ਨਾ ਪੁਰਖ ਨਾ ਭੇਟਿਓ, ਸੇ ਭਾਗਹੀਣ ਵਸ ਕਾਲ। ਜਿਨ੍ਹਾਂ ਨੇ ਉਸ ਸੱਚੇ ਗੁਰੂ ਨਾਲ ਭੇਟ ਨਹੀਂ ਕੀਤੀ, ਜਿਨ੍ਹਾਂ ਨੇ ਕਦੇ ਗੁਰਦੁਆਰੇ ਜਾ ਕੇ ਸਭ ਆਏ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਅੱਗੇ ਸੀਸ ਨਹੀਂ ਨਿਵਾਇਆ, ਕਦੇ ਵੀ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਸੀਸ ਨਹੀਂ ਨਿਵਾਇਆ, ਉਹ ਬੜੇ ਭਾਗਹੀਣ ਲੋਕ ਨੇ, ਉਹ ਬੇਭਾਗੇ ਲੋਕ ਨੇ ਤੇ ਉਹ ਇਸ ਕਰਕੇ ਜਮਕਾਲ ਦੇ ਚੱਕਰ ਵਿੱਚ ਪੈ ਜਾਂਦੇ ਨੇ। ਤੇ ਜਮਕਾਲ ਆ ਜਿਹੜਾ, ਉਹਨਾਂ ਦੇ ਫਿਰ ਧਰਮਰਾਜ ਜਿਹੜਾ ਧਰਮਰਾਜ ਉਹਨਾਂ ਦਾ ਹੁਕਮ ਹੈ ਮੈਂ ਸੱਚਾ ਧਰਮ ਵਿਚਾਰ ਧਰਮਰਾਜ ਤੇ ਹੁਕਮ ਇਹੋ ਹੀ ਆ ਕਿ ਸੱਚ ਦੀ ਗੱਲ ਕਰਨੀ ਆ। ਜਿਹੜੇ ਕਦੇ ਸੰਗਤ ਵਿੱਚ ਨਹੀਂ ਗਏ ਉਹ ਧਰਮੀ ਨਹੀਂ ਬਣੇ, ਜਿਹੜੇ ਧਰਮੀ ਨਹੀਂ ਬਣਦੇ ਉਹ ਦਇਆਵਾਨ ਨਹੀਂ ਹੋ ਸਕਦੇ, ਜਿਹੜੇ ਦਇਆਵਾਨ ਨਹੀਂ ਗਏ ਉਹ ਧਰਮੀ ਨਹੀਂ ਹੋ ਸਕਦੇ। ਐਸੇ ਲੋਕ ਆ ਜਿਹੜੇ ਜਦੋਂ ਫਿਰ ਕਾਲ ਦੇ ਵੱਸ ਪੈ ਜਾਂਦੇ ਹਨ। ਓਏ ਫਿਰ ਫਿਰ ਜੂਨ ਭਵਾਈਐ ਵਿੱਚ ਵਿਸ਼ਟਾ ਕਰ ਵਿਕਰਾਲ। ਉਹ ਫਿਰ ਜਨਮ ਮਰਨ ਦੇ ਚੱਕਰ ਵਿੱਚ ਪੈ ਰਹਿੰਦੇ ਨੇ। ਉਹਨਾਂ ਦਾ ਇਸ ਤਰ੍ਹਾਂ ਹੋ ਜਾਂਦਾ ਕਿ ਜਿਸ ਤਰ੍ਹਾਂ ਉਹਦਾ ਵਿਸ਼ਟਾ ਵਿੱਚ ਵਾਸਾ ਹੋ ਜਾਂਦਾ, ਗੰਦਗੀ ਦੇ ਵਿੱਚ ਵਾਸਾ ਹੋ ਜਾਂਦਾ, ਕਿਉਂਕਿ ਜਨਮ ਮਰਨ ਦਾ ਜਿਹੜਾ ਚੱਕਰ ਹੈ ਨਾ, ਇਹ ਜਦੋਂ ਸ਼ੁਰੂ ਹੋ ਜਾਂਦਾ ਹੈ ਨਾ, ਇਹ ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ, ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਜਿੰਨਾ ਚਿਰ ਮਨੁੱਖਾ ਜਨ ਸਾਨੂੰ ਜਨਮ ਨਹੀਂ ਮਿਲਦਾ, ਓਨਾ ਚਿਰ ਤੱਕ ਅਸੀਂ ਭਗਤੀ ਕਰਕੇ ਮੁਕਤੀ ਨਹੀਂ ਲੈ ਸਕਦੇ।
ਤੇ ਜਦੋਂ ਮਨੁੱਖਾ ਜਨਮ ਦੇ ਵਿੱਚ ਆ ਕੇ ਵੀ ਬਾਣੀ ਨਹੀਂ ਪੜ੍ਹੀ, ਨਾਮ ਨਹੀਂ ਜਪਿਆ, ਤੇ ਫੇਰ ਕੀ ਹੁੰਦਾ ਕਿ ਇਸ ਤਰ੍ਹਾਂ ਹੋ ਜਾਂਦਾ ਜਿਸ ਤਰ੍ਹਾਂ ਸਾਡਾ ਤੇ ਗੰਦਗੀ ਵਿੱਚ ਸਾਡਾ ਜਨਮ ਹੋਇਆ ਤੇ ਗੰਦਗੀ ਵਿੱਚ ਹੀ ਫੇਰ ਚਲੇ ਗਏ। ਉਹਨਾਂ ਪਾਸ ਦਵਾਸ ਨਾ ਭਿੱਟੀਐ, ਜਿਨੇ ਅੰਤਰ ਕ੍ਰੋਧ ਚੰਡਾਲ। ਐਸੇ ਲੋਕ ਜਿਹੜੇ ਸਾਕਤ ਪੁਰਸ਼ ਆ ਨਾ, ਸਾਕਤਕਾਰੀ ਕਾਂਬਰੀ ਧੋਏ ਹੋਏ ਨਾ ਸੇਤ। ਜਿਹੜਾ ਸਾਕਤ ਪੁਰਖ ਹੁੰਦੇ ਆ, ਜਿਹੜੇ ਗੁਰੂ ਘਰ ਨਹੀਂ ਜਾਂਦੇ, ਜਿਹੜੇ ਨਾਮ ਨਹੀਂ ਜਪਦੇ, ਉਹ ਕਾਲੇ ਕੰਬਲ ਵਰਗੇ ਆ। ਉਹਨੂੰ ਜਿੰਨਾ ਮਰਜ਼ੀ ਧੋਈ ਜਾਓ, ਉਹ ਕਦੇ ਚਿੱਟਾ ਨਹੀਂ ਹੋ ਸਕਦਾ। ਸਾਕਤ ਕਬੀਰ ਸਾਕਤ ਐਸਾ ਹੈ ਜੈਸੇ ਲਸਣ ਕੀ ਕਾਨ, ਕੋਨੇ ਬੈਠੇ ਖਾਈਏ ਪ੍ਰਗਟ ਹੋਏ ਨਿਦਾਨ। ਸਾਕਤ ਪੁਰਖ ਇਸ ਤਰ੍ਹਾਂ ਦਾ ਜਿਸ ਤਰ੍ਹਾਂ ਦੂਰ ਬਹਿ ਕੇ ਵੀ ਲਸਣ ਖਾਈਏ ਨਾ, ਤੇ ਲਸਣ ਦੀ ਸਮੈਲ ਸਾਰੇ ਘਰ ਦੇ ਵਿੱਚ ਆ ਜਾਂਦੀ ਆ। ਇਸ ਤਰ੍ਹਾਂ ਐਸੇ ਪੁਰਖ ਆ ਜਿਹੜੇ, ਉਹਨਾਂ ਦਾ ਕਹਿੰਦੇ ਪਾਸ ਦਵਾਸ ਨਾ ਭਿੱਟੀਏ। ਕਬੀਰ ਸਾਕਤ ਐਸਾ ਹੈ ਜੈਸੀ ਧੋਈ ਲਾਖ, ਕਦੇ ਵੀ ਉਹਦਾ ਧੋਤਾ ਲਾਖ ਵੀ ਧੋਤੀ ਨਹੀਂ ਜਾ ਸਕਦੀ। ਇਸ ਕਰਕੇ ਜਿਹੜੇ ਸਾਕਤ ਪੁਰਸ਼ ਆ, ਉਹਨਾਂ ਦਾ ਸੰਗ ਨਹੀਂ ਕਰਨਾ ਚਾਹੀਦਾ, ਉਹਨਾਂ ਤੋਂ ਦੂਰ ਰਹਿਣਾ ਚਾਹੀਦਾ। ਉਹਨਾਂ ਪਾਸ ਦਵਾਸ ਨਾ ਭਿੱਟੀਏ, ਲਾਗੋਂ ਦੀ ਵੀ ਨਾ ਕਦੇ ਲੰਘੀਏ। ਜਿਹਨੇ ਅੰਤਰ ਕ੍ਰੋਧ ਚੰਡਾਲ, ਕਿਉਂਕਿ ਜਿਹੜਾ ਕ੍ਰੋਧ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਗੁਰਮੁਖਾਂ ਦੇ ਅੰਦਰੋਂ ਖਤਮ ਹੋ ਜਾਂਦਾ ਤੇ ਸਾਕਤ ਲੋਕ ਜਿਹੜੇ ਮਨਮੁਖ ਲੋਕ ਆ, ਉਹਨਾਂ ਦੇ ਅੰਦਰੋਂ ਖਤਮ ਨਹੀਂ ਹੁੰਦਾ ਹੈ। ਸਤਿਗੁਰ ਪੁਰਖ ਅੰਮ੍ਰਿਤ ਸਰ, ਵਡਭਾਗੀ ਨਾਵ ਹੈ ਆਏ। ਜਿਹੜੇ ਗੁਰੂ ਮਹਾਰਾਜ ਨੇ ਨਾ ਸੱਚ ਸੱਚੇ ਪਾਤਸ਼ਾਹ ਨੇ, ਉਹ ਅੰਮ੍ਰਿਤ ਦੇ ਸਰੋਵਰ ਵਰਗੇ ਨੇ ਤੇ ਵੱਡੇ ਭਾਗਾਂ ਵਾਲੇ ਆ ਜਿਹੜੇ ਆ ਕੇ ਇਸ਼ਨਾਨ ਕਰਦੇ ਨੇ। ਇਸ਼ਨਾਨ ਕਰਦੇ ਨੇ ਜਦੋਂ ਬਾਣੀ ਪੜ੍ਹਦੇ ਨੇ ਨਾ, ਨਾਮ ਜਪਦੇ ਆ, ਉਹਨਾਂ ਦੇ ਅੰਤਰ ਆਤਮਾ ਇਸ਼ਨਾਨ ਹੋ ਜਾਂਦੇ ਨੇ ਬਾਣੀ ਪੜ੍ਹਦਿਆਂ ਪੜ੍ਹਦਿਆਂ ਦੇ, ਨਾਮ ਜਪਦਿਆਂ ਜਪਦਿਆਂ ਦੇ। ਇਹ ਨਹੀਂ ਕਿ ਵਾਰ-ਵਾਰ ਵਾਰ-ਵਾਰ ਸਰੋਵਰ ਤੇ ਇਸ਼ਨਾਨ ਕਰੀਏ, ਇਹ ਗੱਲ ਨਹੀਂ ਹੈ। ਸਰੋਵਰ ਤੇ ਇਸ਼ਨਾਨ ਕਰਨਾ ਵੀ ਜ਼ਰੂਰੀ ਹੈ, ਪਰ ਇਹ ਹੈ ਕਿ ਜਿਹੜੇ ਜਿਨ੍ਹਾਂ ਦੇ ਮਨ ਦੇ ਵਿੱਚ ਨਾਮ ਵਸਿਆ ਹੋ ਜਾਂਦਾ ਹੈ, ਅੰਮ੍ਰਿਤ ਨਾਮ ਆ ਜਿਹੜਾ ਜਦੋਂ ਵਸ ਜਾਂਦਾ, ਉਹ ਅੰਤਰਗਤ ਤੀਰਥ ਮਲ ਨਾਉ, ਸਭ ਗੁਣ ਤੇਰੇ ਮੈਂ ਨਾਹੀ ਕੋਈ, ਵਿਣ ਗੁਣ ਕੀਤੇ ਭਗਤ ਨਾ ਹੋਏ। ਉਹ ਅੰਤਰਗਤ ਤੀਰਥਾਂ ਦੇ ਇਸ਼ਨਾਨ ਕਰਦੇ ਹਨ। ਉਹ ਜਨਮ ਜਨਮ ਕੀ ਮੈਲ ਉਤਰੈ, ਨਿਰਮਲ ਨਾਮ ਦ੍ਰਿੜਾਏ। ਜਨਮ ਜਨਮ ਕੀ ਇਸ ਮਲ ਕੋ ਮਲ ਲਾਗੀ, ਕਾਲਾ ਹੋਆ ਸਿਆਹੋ। ਉਹਨਾਂ ਦੇ ਜਨਮ ਜਨਮ ਦੀ ਮੈਲ ਜਿਹੜੇ ਮਨ ਨੂੰ ਲੱਗੀ ਹੈ ਨਾ, ਉਹ ਖਤਮ ਹੋ ਜਾਂਦੀ ਸੰਗਤ ਵਿੱਚ ਜਾ ਕੇ। ਤੇ ਫਿਰ ਨਿਰਮਲ ਨਾਮ ਆ ਜਿਹੜਾ, ਜਿਹੜਾ ਨਾਮ ਹੈ ਨਾ, ਇਹ ਮਲ ਤੋਂ ਰਹਿਤ ਹੈ, ਮੈਲ ਤੋਂ ਰਹਿਤ ਹੈ, ਬਿਲਕੁਲ ਸਾਫ਼ ਹੈ। ਇਸ ਕਰਕੇ ਜਦੋਂ ਨਾਮ ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਜਦੋਂ ਜਿਹੜਾ ਮਨ ਵਾ ਇਹ ਮੈਲ ਨਾਲ ਭਰ ਜਾਂਦਾ ਨਾ, ਇਹ ਨਾਮ ਦੇ ਰੰਗ ਨਾਲ ਸਾਫ਼ ਹੋ ਜਾਂਦਾ ਹੈ। ਇਸ ਕਰਕੇ ਨਿਰਮਲ ਨਾਮ ਆ ਜਿਹੜਾ ਜਦੋਂ ਜਪੀਦਾ ਤੇ ਮਨ ਦੀ ਮੈਲ ਆ ਜਿਹੜੀ ਖਤਮ ਹੋ ਜਾਂਦੀ ਹੈ।
ਜਨ ਨਾਨਕ ਉਤਮ ਪਦ ਪਾਇਆ, ਸਤਿਗੁਰ ਕੀ ਲਿਵ ਲਾਏ। ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਫਰਮਾਉਂਦੇ ਨੇ, ਐਸੇ ਗੁਰਮੁਖਾਂ ਨੇ ਜਿਹੜੇ ਆਪਣੇ ਮਨ ਦੇ ਵਿੱਚ ਇਸ਼ਨਾਨ ਕਰਦੇ ਨੇ ਨਾਮ ਜਪ ਜਪ ਕੇ, ਉਹਨਾਂ ਦੇ ਮਨ ਦੀ ਮੈਲ ਲੱਥ ਗਈ ਆ ਤੇ ਉਹਨਾਂ ਨੂੰ ਉੱਤਮ ਪਦਵੀ ਪਰਮ ਪਦ ਪ੍ਰਾਪਤ ਹੋ ਗਿਆ ਹੈ, ਕਿਉਂਕਿ ਸੱਚੇ ਗੁਰੂ ਦੇ ਨਾਲ ਉਹਨਾਂ ਨੇ ਮਨ ਜੋੜ ਲਿਆ ਤੇ ਸੱਚੀ ਗੁਰੂ ਨੇ ਉਹਨਾਂ ਦੀ ਕਿਰਪਾ ਕਰ ਦਿੱਤੀ, ਉਹਨਾਂ ਦਾ ਪਰਮਾਤਮਾ ਨਾਲ ਮਿਲਾਪ ਕਰਾ ਦਿੱਤਾ। ਗੁਰੂ ਸੰਗਤ ਜੀ, ਗੁਰਬਾਣੀ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ ਬੋਲਿਆ ਗਿਆ ਹੋਵੇ, ਸੰਗਤ ਗੁਰੂ ਮਹਾਰਾਜ ਬਖਸ਼ਣ ਆ ਰਿਹਾ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਤੁੱਛ ਬੁੱਧੀ ਅਨੁਸਾਰ ਸ਼ਬਦ ਵਿਚਾਰ ਕੀਤੀ ਹੈ, ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਸਤਿਗੁਰ ਪੁਰਖ ਅੰਮ੍ਰਿਤਸਰ ਵਡਭਾਗੀ ਨਾਵਹਿ ਆਏ, ਉਨ ਜਨਮ ਜਨਮ ਕੀ ਮੈਲ ਉਤਰੈ, ਨਿਰਮਲ ਨਾਮ ਦ੍ਰਿੜਾਏ। ਜਨ ਨਾਨਕ ਉਤਮ ਪਦ ਪਾਇਆ, ਸਤਿਗੁਰ ਕੀ ਲਿਵ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।